ਨਗਰ ਕੌਂਸਲ ਵਿੱਚ ਕੰਮ ਕਰ ਰਹੇ ਆਰਕੀਟੈਕਟ ਵਿਜੇ ਕੁਮਾਰ ਦੇ ਖਿਲਾਫ ਪਿਛਲੇ ਦਿਨੀ ਕੁਝ ਕੌਂਸਲਰਾਂ ਵੱਲੋਂ ਉਸ ਦਾ ਲਾਇਸੈਂਸ ਰੱਦ ਕਰਨ ਲਈ ਐਪਲੀਕੇਸ਼ਨ ਦਿੱਤੀ ਗਈ ਸੀ ਅਤੇ ਉਸ ਦੇ ਉੱਪਰ ਘਪਲੇ ਕਰਨ ਦੇ ਇਲਜ਼ਾਮ ਲਗਾਏ ਗਏ ਸਨ, ਜਿਸ ਦੇ ਚਲਦਿਆਂ ਮਾਮਲਾ ਕਾਫੀ ਭਖ ਗਿਆ ਹੈ। ਮੀਡੀਆ ਦੇ ਰੂਬਰੂ ਹੁੰਦੇ ਹੋਏ ਆਰਕੀਟੈਕਟ ਵਿਜੇ ਕੁਮਾਰ ਨੇ ਦੱਸਿਆ ਹੈ ਕਿ ਕੁਝ ਕੌਂਸਲਰਾਂ ਵੱਲੋਂ ਮੈਨੂੰ ਬਲੈਕਮੇਲ ਕੀਤਾ ਜਾ ਰਿਹਾ ਤੇ ਮੈਨੂੰ ਧਮਕਾਇਆ ਜਾ ਰਿਹਾ ਹੈ। ਇਸ ਸਬੰਧੀ ਆਰਕੀਟੈਕਟ ਵਿਜੇ ਕੁਮਾਰ ਨੇ ਕੁਝ ਕਾਲ ਰਿਕਾਰਡਿੰਗ ਵੀ ਜਨਤਕ ਕੀਤੀਆਂ ਹਨ, ਜਿਨ੍ਹਾਂ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਹੈ ਕਿ ਕਾਲ ਰਿਕਾਰਡਿੰਗ ਕਿਸ-ਕਿਸ ਵਿਅਕਤੀ ਦੀ ਹੈ, ਪਰ ਕਾਲ ਰਿਕਾਰਡਿੰਗ ਵਾਇਰਲ ਹੋਣ ਨਾਲ ਫਿਲੌਰ ਦੀ ਰਾਜਨੀਤੀ ਵਿੱਚ ਭੁਚਾਲ ਆ ਗਿਆ ਹੈ। ਇਸ ਸਬੰਧੀ ਜਦੋਂ ਸਾਡੇ ਪੱਤਰਕਾਰ ਵੱਲੋਂ ਸ਼ਿਕਾਇਤਕਰਤਾ ਕੌਂਸਲਰਾਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਸ਼ਿਕਾਇਤਕਰਤਾ ਕਿਸੇ ਵੀ ਕੌਂਸਲਰ ਨੇ ਸਾਡੇ ਪੱਤਰਕਾਰ ਦਾ ਫੋਨ ਅਟੈਂਡ ਨਹੀਂ ਕੀਤਾ ਗਿਆ, ਜੋ ਕਿ ਆਪਣੇ ਆਪ।
ਉਹਨੇ ਜੋ ਉਹਨੇ ਗੱਲ ਕਹੀ ਹੈ, ਮੈਂ ਤਾਂ ਉਹ ਦੱਸਦਾ।
ਅੱਛਾ, ਕਿ ਮੈਂ ਮੈਂ ਉੱਪਰ ਕੰਪਲੇਂਟ ਕਰ ਦੇਣੀ ਇਹਦੀ, ਮੈਂ ਧਮਕੀ ਦਿੰਦਾ ਪਿਆ ਇਹ।
ਹੂੰ।
ਧਮਕੀ ਦੇ ਰਿਹਾ ਆਪਾਂ ਨੂੰ ਇਹ।
ਆਹੋ।
ਅੱਛਾ।
ਮੈਂ ਕਿਹਾ ਉਹਦੇ ਵਿਜੇ ਵੁਜੇ ਲੱਗੇ ਆ, ਕਹਿੰਦਾ ਇੱਧਰ ਸਾਡੇ ਵੀ ਲੱਗੇ ਆ।
ਅੱਛਾ।
ਕਹਿੰਦਾ ਉਹਨੇ ਪੱਕੇ ਪਤਾ ਨੀ ਪਤਾ ਨੀ ਕਿਹੜੇ ਪੇਪਰ ਕਹਿੰਦਾ ਸੀਗਾ।
ਅੱਛਾ।
ਵੀ ਉਹ ਅਪਲਾਈ ਕੀਤੇ, ਫਿਰ ਅਸੀਂ ਕਿਹੜਾ ਘੱਟ ਕਰਨੀ ਆ।
ਅੱਛਾ।
ਤੇ ਮੈਂ ਕਿਹਾ ਉਹ ਗੱਲ ਸੁਣ, ਏਦਾਂ ਦੀ ਗੱਲ ਕਹੀ ਦੀ ਨਹੀਂ ਹੁੰਦੀ।
ਅੱਛਾ।
ਹਨਾ।
ਹੂੰ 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 ਹੂੰ।
ਕਹਿੰਦਾ ਅਸੀਂ ਫਿਰ ਛੱਡਣਾ ਥੋੜ੍ਹਾ, ਉਹ ਹੁਣ ਬਾਹਰ ਜੇ ਚੱਲ ਵੀ ਗਿਆ।
ਅੱਛਾ।
ਤੇ ਮਤਲਬ ਭੈਣ ਭਰਾ ਤਾਂ ਇੱਥੇ ਹੈਗੇ ਹੀ ਆ।
ਅੱਛਾ।
ਮੈਂ ਕਿਹਾ ਤੂੰ ਹੋਰ ਹੋਰ ਕੰਮ ਕੱਟ ਲਿਆ, ਮੈਂ ਕਿਹਾ।
ਅੱਛਾ।
ਹੂੰ।
ਅੱਛਾ।
ਉਹ ਨਹੀਂ, ਮੈਂ ਤੁਹਾਡੇ ਨਾਲ ਗੱਲ ਕਰਦਾ, ਮੈਂ ਤੁਹਾਡੇ ਨਾਲ ਗੱਲ ਕਰਦਾ।
ਅੱਛਾ। ਹੂੰ ਹੂੰ।
ਹੁਣ ਮਤਲਬ ਹੈ ਨਾ, ਇਹ ਪੂਰੇ ਹਲਕਾ ਪੰਜ ਜਿਹੜਾ ਹੁੰਦਾ ਨਾ।
ਬਦਮਾਸ਼ੀ ਤੇ ਆ ਗਿਆ। ਮੈਂ ਤਾਂ ਪਹਿਲਾਂ ਹੀ ਲੈਟਰ ਪਾਤੇ, ਮੈਂ ਤਾਂ ਐਸਐਸਪੀ ਨੂੰ, ਮੈਂ ਤਾਂ ਮੈਂ ਤਾਂ ਪਹਿਲਾਂ ਹੀ ਲੈਟਰ ਕਰ ਪਾਤਾ ਐਸਐਸਪੀ ਨੂੰ ਮੈਂ ਤਾਂ, ਕਿ ਜੇਕਰ ਮੈਨੂੰ ਕੋਈ ਗੋਲੀ ਮਾਰ ਦੇਵੇ, ਮੇਰਾ ਕੋਈ ਐਕਸੀਡੈਂਟ ਹੋ ਜਾਵੇ, ਮੇਰੀ ਕੋਈ ਅਚਾਨਕ ਮੌਤ ਹੋ ਜਾਵੇ, ਇਹਦੇ ਜ਼ਿੰਮੇਵਾਰ ਇਹ ਪੰਜ ਦੋਸ਼ੀ ਹੋਣਗੇ।
ਹਾਂ। ਅੱਛਾ।
ਮੈਂ ਪਹਿਲਾਂ ਹੀ ਪਾ ਚੁੱਕਾ ਲੈਟਰ, ਮੈਨੂੰ ਪਤਾ ਸੀ ਇਹਨਾਂ ਨੇ ਆਹ ਕੰਮ ਕਰਨਾ, ਮੈਂ ਇੱਦਾਂ ਦੀ ਹਰਕਤ ਤੇ ਆਉਣਾ ਇਹਨਾਂ ਨੇ।
ਹੂੰ ਹੂੰ।
ਹਾਂ ਹਾਂ ਹਾਂ, ਮੈਂ ਪਹਿਲੇ ਲੈਟਰ ਪਾ ਚੁੱਕਾ ਹੈ ਹਲੇ ਮੈਂ।
ਵੈਰੀ ਗੁੱਡ, ਬਹੁਤ ਵਧੀਆ ਕੀਤਾ।
ਹਾਂ, ਮੈਨੂੰ ਪਤਾ ਇਹਨਾਂ ਨੇ ਇਸ ਹਰਕਤ ਤੇ ਆਉਣਾ ਵਾ।
ਹੂੰ।
ਹਾਂ।
ਬਾਕੀ ਨਾ ਚੰਨੀ ਨਾਲ ਗੱਲ ਜੋ ਤੇ ਮੇਰੀ ਪੀਏ ਨਾਲ ਗੱਲ ਹੋਈ ਆ।
ਅੱਛਾ।
ਤੇ ਉਹਦਾ ਚੱਲਦਾ ਪਿਆ ਸੈਸ਼ਨ ਉੱਥੇ ਦਿੱਲੀ।
ਹੂੰ ਹੂੰ ਹੂੰ।
ਤੇ ਮੈਂ ਨਵੀਂ ਦੀ ਡਿਊਟੀ ਲਾਤੀ ਆ।
ਅੱਛਾ।
ਮੈਂ ਕਿਹਾ ਤੂੰ ਵਿਜੇ ਦੀ ਗੱਲ ਚੰਨੀ ਨਾਲ ਕਰਾਉਣੀ ਆ।
ਠੀਕ ਠੀਕ, ਚਲੋ ਕੋਈ ਗੱਲ ਨਹੀਂ।
ਤੂੰ ਗੱਲ ਖੋਲ ਕੇ ਕਰ ਦੇਈਂ।
ਠੀਕ ਆ, ਠੀਕ ਆ।
ਇਹ ਤੇਰੀ ਇਹ ਗੱਲ ਤਾਂ ਹੈ ਨਾ ਵਿਜੇ,
ਹੂੰ।
ਅੱਜ ਪ੍ਰੇਮ ਵੀ ਮਰ ਗਿਆ, ਸਾਰੇ ਐਮਸੀ ਵੀ ਮਰ ਗਏ,
ਨਹੀਂ, ਮੈਂ ਤੁਹਾਡੀ ਗੱਲ ਰਿਕਾਰਡਿੰਗ ਕਰ ਲਈ, ਮੈਂ ਮੈਂ ਪ੍ਰੇਮ ਨੂੰ ਸੁਣਾਉਣੀ ਹੈ ਜਾ ਕੇ।
ਵਿੱਚੇ ਵਿਕਰਮ ਮਰ ਗਿਆ।
ਮੈਂ ਕਿ ਮੈਂ ਕਹਿੰਦਾ ਪਿਆ, ਤੁਹਾਡੀ ਗੱਲ ਮੈਂ ਰਿਕਾਰਡ ਕਰ ਲਈ ਹੈ ਲਈ, ਮੈਂ ਪ੍ਰੇਮ ਨੂੰ ਸੁਣਾਉਣੀ ਹੈ ਜਾ ਕੇ, ਤੁਹਾਡਾ ਬੰਦਾ ਇੱਦਾਂ ਬੋਲਦਾ, ਤੁਸੀਂ ਕਹਿੰਦੇ ਮਾਫ ਕਰ ਦਿਓ ਇਹਨੂੰ, ਹੈ ਮਾਫੀ ਲੈ ਕੇ ਇਹ।
ਹਾਂ।
ਨਾ।
ਹਾਂਜੀ।
ਬਿਲਕੁਲ ਨਹੀਂ ਹੈ।
ਠੀਕ ਹੈ।
ਹਾਂ।
ਹਾਂ, ਹੈ ਮਾਫੀ ਲੱਗ ਬੰਦਾ ਹੈ। ਚਲੋ ਠੀਕ ਹੈ, ਬਾਅਦ 'ਚ ਕਰਾਂਗੇ, ਤੁਸੀਂ ਰੈਸਟ ਕਰੋ।
ਓਕੇ, ਸਵੇਰੇ ਕਰੂੰ ਮੈਂ ਗੱਲ, ਹੈਂ।
ਠੀਕ ਹੈ ਜੀ।
ਉਹ ਹੁਣ ਦੀ ਗੱਲ ਥੋੜ੍ਹਾ ਹੈਗੀ ਆ, ਇਹ ਤਾਂ ਪਹਿਲਾਂ ਦੀ ਗੱਲ, ਜਦੋਂ ਆਪਣੇ ਕਰਨ ਤੋਂ ਪਹਿਲਾਂ ਦੀ ਗੱਲਾਂ ਸੀ ਮੇਰੀਆਂ।
ਅੱਛਾ, ਸਵੇਰੇ ਪ੍ਰਧਾਨ ਜੀ ਮਿਲੇ ਸੀ ਨਾ ਮੈਨੂੰ।
ਹਾਂ, ਜਦੋਂ ਆਪਣੇ ਜਦੋਂ ਗੱਲ ਹੋਈ ਨਾ ਆਪਣੇ ਫੋਨ ਤੋਂ ਪਹਿਲਾਂ ਦੀ ਗੱਲਾਂ ਇਹ।
ਹੂੰ। ਅੱਛਾ ਅੱਛਾ।
ਉਹ ਉੱਦਾਂ ਹੀ ਸ਼ੇਅਰ ਕੀਤੀ ਸੀ ਉਹਨਾਂ ਮੈਂ ਪ੍ਰਧਾਨ ਜੀ ਕਿੱਦਾਂ ਕਰਨੀ ਹੈ ਦੂਜਾ ਮਤੇ ਮੁਤੇ ਦੇ ਇੱਦਾਂ ਉੱਦਾਂ।
ਹੂੰ ਹੂੰ।
ਜਦੋਂ ਆਪਣੀ ਗੱਲ ਨਹੀਂ ਹੋਈ ਸੀ, ਜਦੋਂ ਆਪਣੀ ਗੱਲ ਹੋ ਗਈ ਸੀ ਫਿਰ ਉਦੋਂ ਉਹ ਬਾਅਦ ਦੀ ਗੱਲਾਂ ਵਾ।
ਦੇਖੋ, ਤੁਹਾਡੇ ਨਾਲ ਤੁਹਾਡੇ ਨਾਲ ਆਪਣੀ ਗੱਲ ਹੋ ਗਈ ਹੈ ਵੀਹ ਹਜ਼ਾਰ ਰੁਪਏ ਦੀ, ਠੀਕ ਹੈ? ਦਸ ਹਜ਼ਾਰ ਮੈਂ ਤੁਹਾਨੂੰ ਕੱਲ੍ਹ ਦੇ ਦੇਣਾ, ਦਸ ਹਜ਼ਾਰ ਤੁਹਾਨੂੰ ਅਗਲੇ ਹਫ਼ਤੇ ਦੇ ਦੇਣਾ ਤੁਹਾਨੂੰ ਮੈਂ, ਠੀਕ ਹੈ ਜੀ?
ਉਹ ਉਹ ਇਕੱਠੇ ਦੇ ਦਿਓ, ਉਹ 'ਚ ਕੀ ਫਰਕ ਪੈਂਦਾ?
ਨਹੀਂ, ਉਹ ਥੋੜ੍ਹਾ ਜਿਹਾ ਟਾਈਟ ਹੈ ਜਨਾ, ਥੋੜ੍ਹਾ ਟਾਈਟ ਚੱਲਦਾ, ਥੋੜ੍ਹਾ ਟਾਈਟ ਚੱਲਦਾ ਪਿਆ ਕੰਮ।
ਤੁਹਾਨੂੰ ਫਰਕ ਪੈਂਦਾ? ਹੈਂ? ਤੁਸੀਂ ਤੁਸੀਂ ਟਾਇਟ ਹੋਣ ਲੱਗ ਪਏ, ਬਾਕੀ ਕਿੱਧਰ ਜਾਣਗੇ?
ਦਸ ਹੈਂ? ਨਹੀਂ ਨਹੀਂ ਨਹੀਂ, ਬਹੁਤ ਬਹੁਤ ਪ੍ਰੋਬਲਮ ਚੱਲ ਰਿਹਾ।
ਹੈਂ? ਉਹ
ਦਸ ਤੁਹਾਨੂੰ ਕੱਲ੍ਹ ਦੇ ਦੇਣਾ, ਦਸ ਅਗਲੇ ਹਫ਼ਤੇ ਦੇ ਦੇਣਾ ਤੁਹਾਨੂੰ, ਠੀਕ ਹੈ?
ਚਲੋ ਦੇਖ ਲਓ ਕਿੱਦਾਂ ਕਰਨੀ ਹੈ।
ਬਾਕੀ ਲੋ- ਬਾਕੀ ਲੋੜ ਨਹੀਂ ਪ੍ਰਧਾਨਾਂ ਪ੍ਰਧਾਨਾਂ ਨੂੰ ਨਾ। ਰਾਜਾ ਸੰਧੂ ਵੀ ਉਹਨੂੰ ਕਹਿ ਰਿਹਾ ਸੀ, ਅੱਜ ਮੈਂ ਸਵੇਰੇ ਗਿਆ ਸੀ ਕਮੇਟੀ ਕਰਨ, ਸਵੇਰੇ ਹੋਈ।
ਉਹ ਨਹੀਂ ਨਹੀਂ, ਉਹ ਪਹਿਲਾਂ ਦੀ ਗੱਲਾਂ, ਮੈਂ ਕਿਹਾ ਰਾਜਾ ਸੰਧੂ ਵਾਲੇ ਦੂਜੀਆਂ ਪਹਿਲਾਂ ਗੱਲਾਂ, ਹੁਣ ਦੀ ਕੋਈ ਗੱਲ ਨਹੀਂ ਗੀ।
ਹਾਂਜੀ। ਅੱਛਾ, ਤੁਹਾਨੂੰ ਵੀਹ ਹਜ਼ਾਰ ਦੇਣਾ ਵਾ, ਤੁਹਾਨੂੰ ਵੀਹ ਹਜ਼ਾਰ ਪੂਰਾ ਕਰ ਦੇਣਾ ਤੁਹਾਡਾ। ਪਰ ਚੱਕਰ ਮੈਨੂੰ ਮੈਨੂੰ ਇਹ ਪ੍ਰੋਬਲਮ ਆ ਰਹੀ ਹੈ ਨਾ ਕਿ ਜਿਹੜੇ ਬਾਕੀ ਜਿਹੜੇ ਬੰਦੇ ਆਪਣੇ ਉਹ ਅਹ, ਦੂਜਾ ਡਾਕਟਰ ਹੋ ਗਿਆ।
ਹਾਂ। ਉਹ ਭਾਜੀ ਜਦੋਂ ਗੱਲ ਆਪਾਂ ਕਰਨੀ ਨਹੀਂ ਦੇਣੀ ਤੇ ਫੇਰ ਕੀ ਰੌਲਾ, ਜਦੋਂ ਆਪਾਂ ਹੀ ਨੀ ਗੱਲ ਹੋਣ ਦੇਣੀ।
ਅੱਛਾ।
ਗੱਲ ਤਾਂ ਸਾਡੇ ਤੋਂ ਸ਼ੁਰੂ ਹੋਣੀ ਸੀ, ਗੱਲ ਹੀ ਖਤਮ ਕਰ ਦੇਣੀ ਆਪਾਂ।
ਉਹ ਪੱਕੀ ਗੱਲ ਹੈ ਨਾ? ਮੌਕੇ ਮੋੜ ਕੇ ਮੱਤੇ ਮੱਤੇ ਵਾਲਾ ਮੱਤੇ ਮੱਤੇ ਵਾਲਾ ਇਸ਼ੂ, ਮੱਤੇ ਵਾਲੇ ਮੱਤੇ ਵਾਲੇ ਇਸ਼ੂ ਤਾਂ ਨਹੀਂ ਉੱਠੂਗਾ ਮੁੜ ਕੇ?
ਤੇ ਟੌਪਿਕ ਹੀ ਖਤਮ ਹੋਇਆ। ਮੈਂ ਮੈਂ ਕਿਹਾ ਤਾਂ ਪੱਕੀ ਗੱਲ ਦੱਸਾਂ। ਉਹ ਮੈਂ ਕਿਹਾ ਹੁਣ ਇੰਨੇ ਪੈਸੇ, ਮੇਰੀ ਗੱਲ ਸੁਣੋ। ਉਹ ਮੈਂ ਕਿਹਾ ਕੁਛ ਨਹੀਂ ਹੋਣਾ, ਹੋਰ ਦੱਸ ਤੂੰ ਟੈਨਸ਼ਨ ਲੈ ਤੂੰ।
ਅੱਛਾ, ਚਲੋ ਠੀਕ ਹੈ, ਚਲੋ
ਹਾਂ, ਉਹ ਸਾਡੀ ਟੈਨਸ਼ਨ, ਤੇਰੀ ਟੈਨਸ਼ਨ ਨਹੀਂ ਹੈਗੀ ਉਹ।
ਚਲੋ ਪੱਕੀ ਰਹੀ ਵੀਹ ਹਜ਼ਾਰ ਰੁਪਏ ਦੀ ਗੱਲ ਆਪਣੀ, ਠੀਕ ਹੈ? ਮੈਂ ਕਰਦਾ ਕੱਲ੍ਹ ਤੁਹਾਨੂੰ ਜੀ।
ਠੀਕ ਹੈ, ਓਕੇ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਵਿਜੇਪਾਲ ਜੀ।
ਵਿਜੇਪਾਲ ਜੀ, ਇੱਕ ਤੁਸੀਂ ਵਿਜੀਲੈਂਸ ਜਲੰਧਰ ਨੂੰ ਸ਼ਿਕਾਇਤ ਕੀਤੀ ਆ, ਦੱਸੋਗੇ ਜੀ ਕਾਹਦੀ ਸ਼ਿਕਾਇਤ ਕੀਤੀ ਹੈ, ਕਿਹਨਾਂ ਦੇ ਖਿਲਾਫ ਤੁਸੀਂ ਕੀਤੀ ਹੈ?
ਹਾਂਜੀ। ਇਹ ਸ਼ਿਕਾਇਤ ਮੇਰੀ ਨਗਰ ਕੌ- ਆਪਣੇ ਅ, ਮੌਜੂਦਾ ਐਮ ਸੀ ਸ਼ੰਕਰ ਕੁਮਾਰ ਸਿੱਧੂ ਦੇ ਖਿਲਾਫ ਹੈ ਜੀ।
ਅੱਛਾ ਜੀ।
ਠੀਕ ਹੈ ਜੀ, ਹੁਣ ਮੇਰੇ ਕੋਲੋਂ ਵੀਹ ਹਜ਼ਾਰ ਰੁਪਏ ਰਿਸ਼ਵਤ ਮੰਗੀ ਆ।
ਕਿਸ ਚੀਜ਼ ਦੀ ਮੰਗੀ ਜੀ ਵੀਹ ਹਜ਼ਾਰ ਰੁਪਏ?
ਅਸੀਂ ਅਸੀਂ ਪ੍ਰਾਈਵੇਟ ਕੰਮ ਕਰਦੇ ਆ। ਅਸੀਂ ਨਗਰ ਹਾਈ ਹਾਈ ਕੋਰਟ ਦੇ ਕੇਸ ਦੇ ਵਿੱਚ ਸੰਬੰਧ ਵਿੱਚ ਅਸੀਂ ਇੱਕ ਕੰਮ ਸਰਵੇ ਕੀਤਾ ਸੀਗਾ, ਜਿਹਦੇ ਸੰਬੰਧ ਨਗਰ ਕੌਂਸਲ ਨੇ ਹਰੇਕ ਘਰ ਦੇ ਵਿੱਚ ਪ੍ਰਾਪਰਟੀਆਂ ਦੇ ਨਕਸ਼ੇ ਮੰਗੇ ਸੀਗੇ।
ਜੀ।
ਉਹ ਨਕਸ਼ੇ ਬਣਾਉਣ ਦੇ ਸੰਬੰਧ ਵਿੱਚ ਮੇਰੇ ਕੋਲ ਕਮਿਸ਼ਨ ਮੰਗੀ ਵੀਹ ਹਜ਼ਾਰ ਰੁਪਇਆ, ਕਿ ਜੇ ਮੈਨੂੰ ਵੀਹ ਹਜ਼ਾਰ ਰੁਪਇਆ ਨਹੀਂ ਦਊਂਗਾ, ਤੇਰਾ ਲਾਇਸੈਂਸ ਕੈਂਸਲ ਕਰਤਾ ਜਾਊਗਾ ਤੇਰਾ।
ਜੀ। ਅੱਛਾ ਜੀ, ਕਹਿੰਦੇ ਜੀ ਜੇ ਤੁਸੀਂ ਮੈਨੂੰ ਨਾ ਰਿਸ਼ਵਤ ਨਹੀਂ ਦਿੱਤੀ, ਲਾਇਸੈਂਸ ਕੈਂਸਲ ਕਰ ਦਿੱਤਾ ਜਾਊਗਾ।
ਹਾਂਜੀ, ਲਾਇਸੈਂਸ ਕੈਂਸਲ ਕਰਤਾ ਜਾਊਗਾ ਤੇਰਾ।
ਤਾਂ ਕੀ ਤੁਹਾਡੇ ਕੋਲ ਕੋਈ ਉਹਨਾਂ ਦੇ ਖਿਲਾਫ ਕੋਈ ਪ੍ਰੂਫ ਹੈ ਕੋਈ?
ਮੇਰੇ ਕੋਲ ਉਹਦੇ ਖਿਲਾਫ ਵੀਡੀਓ ਰਿਕਾਰਡਿੰਗ ਆ।
ਹਾਂਜੀ।
ਉਹਦੀਆਂ ਵੀਡੀਓ ਰਿਕਾਰਡਿੰਗ ਕੀਤੀ ਹੋਈ ਆ ਉਹਦੀ ਮੈਂ, ਜੇ ਚੋਂ ਪੈਸੇ ਮੰਗਦਾ ਵਾ, ਕੋਰਟ ਬਾਰ 'ਚ ਗੱਲ ਕਰਦਾ ਵਾ ਉਹ।
ਠੀਕ ਹੈ ਜੀ। ਹੂੰ।
ਮੈਨੂੰ ਮੈਨੂੰ ਕਿਹਾ ਮੈਨੂੰ ਮੈਨੂੰ ਪੇਟੀਐਮ ਕਰਦੇ, ਮੈਨੂੰ ਔਨਲਾਈਨ ਟ੍ਰਾਂਸਫਰ ਕਰਦੇ ਮੈਨੂੰ।
ਠੀਕ ਹੈ ਜੀ। ਤੇ ਕੀ ਜੀ ਇੱਕੋ ਹੀ ਵਿਅਕਤੀ ਜਾਂ ਹੋਰ ਵੀ ਕੋਈ ਹੈਗਾ ਉਹਨਾਂ ਨਾਲ?
ਨਹੀਂ, ਇਹ ਇਕੱਲਾ ਨਹੀਂ ਹੈਗਾ ਯਾਰ, ਮੇਰੇ ਖਿਲਾਫ ਬਾਰਾਂ ਐਮਸੀਆਂ ਨੇ ਕੰਪਲੇਂਟ ਕੀਤੀ ਸੀਗੀ।
ਅੱਛਾ ਜੀ।
ਬਾਰਾਂ ਐਮਸੀਆਂ 'ਚ ਮੈਂ ਪੰਜ ਐਮਸੀਆਂ ਦੇ ਨਾਂ ਲਿਖਾਏ ਆ ਮੈਂ ਜੀ।
ਕੀ ਕੀ ਨਾਂ ਹੈ ਜੀ ਉਹਨਾਂ ਦੇ?
ਉਹ ਇੱਕ ਹੈਗਾ ਸ਼ੰਕਰ ਸੰਧੂ ਹੈਗਾ ਵਾ, ਵੈਭਵ ਵੈਭਵ ਸ਼ਰਮਾ ਹੈਗਾ ਵਾ, ਨੇਹਾ ਪੰਮਾ ਵਾ, ਜੋਤੀ ਸਰੋਏ ਆ, ਰੀਨਾ ਚੌਹਾਨ।
ਅੱਛਾ ਜੀ, ਜਾਣੀ ਕਿ ਲੇਡੀਜ਼ ਵੀ ਵਿੱਚ ਹੈਗੀਆਂ।
ਹਾਂਜੀ, ਲੇਡੀਜ਼ ਜੋ ਉਹਨਾਂ ਦੇ ਵਾਏ- ਘਰ ਵਾਲੇ ਕੰਮ ਕਰਦੇ ਆ, ਪਰ ਮੌਜੂਦਾ ਸੈਨ ਸੈਨ ਤਾਂ ਉਹਨਾਂ ਦੇ ਲੇਡੀਜ਼ ਦੇ ਨਾ, ਜਿਹੜੇ ਐਮਸੀ ਉਹ ਆ ਨਾ।
ਜਾਣੀ ਕਿ ਮੌਜੂਦਾ ਐਮ ਸੀ ਲੇਡੀਜ਼ ਆ ਤਾਂ ਮੋਹਰੇ ਕੰਮ ਉਹਨਾਂ ਦੇ ਹਸਬੈਂਡ ਕਰਦੇ ਆ।
ਹਾਂਜੀ ਹਾਂਜੀ, ਮੋਹਰੇ ਘਰ ਵਾਲੇ ਕੰਮ ਹਸਪ ਕਰਦੇ ਆ।
ਤੇ ਕੀ ਭਾਜੀ, ਜਿਹੜੇ ਮੌਜੂਦਾ ਐਮ ਸੀ ਹੋ ਕੇ ਜੇ ਉਹਨਾਂ ਦੇ ਹਸਬੈਂਡ ਇੱਦਾਂ ਕੰਮ ਕਰ ਸਕਦੇ ਆ?
ਨਹੀਂ ਕਰ ਸਕਦੇ ਆ।
ਮੀਟਿੰਗ 'ਚ ਕਦੀ ਵੀ ਕੋਈ ਵੀ ਲੇਡੀ ਨਹੀਂ ਆਉਂਦੀ ਆ। ਮੇਰੇ ਕੋਲ ਫੋਟੋਆਂ ਵਾ, ਉਹ ਫੋਟੋਆਂ 'ਚ ਉਹਨਾਂ ਦੇ ਘਰ ਵਾਲੇ ਮੀਟਿੰਗ ਅਟੈਂਡ ਕਰਦੇ ਆ, ਲੇਡੀਜ਼ ਕੋਈ ਨਹੀਂ ਆਉਂਦੀ।
ਹੂੰ ਕਿਉਂਕਿ ਸਰਕਾਰ ਦਾ ਵੀ ਕਿਹੜਾ ਜਿਹੜਾ ਮੇਨ ਦਾ ਅਹੁਦੇਦਾਰ ਹੈਗਾ, ਉਹੀ ਮੀਟਿੰਗ ਅਟੈਂਡ ਕਰੇਗਾ, ਉਹੀ ਉੱਥੇ ਮੋਹਰੇ ਹੋ ਕੇ ਕੰਮ ਕਰਾਏਗਾ।
ਨਹੀਂ ਆਉਂਦੇ, ਨਹੀਂ ਆਉਂਦੇ, ਬਿਲਕੁਲ ਨਹੀਂ ਆਉਂਦੇ ਮੀਟਿੰਗ ਵਿੱਚ ਇਹ। ਹਾਂ, ਨਹੀਂ ਆਉਂਦੇ ਉਹ, ਕੋਈ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ ਜੀ।
ਮੇਰੇ ਕੋਲ ਫੋਟੋਆਂ ਵਾ, ਜਦੋਂ ਮਰਜ਼ੀ ਫੋਟੋ ਲੈ ਸਕਦੇ ਤੁਸੀਂ ਮੇਰੇ ਤੋਂ ਤੁਸੀਂ।
ਠੀਕ ਹੈ ਜੀ। ਤਾਂ ਸਰ, ਇੱਕ ਹੁਣ ਤੁਸੀਂ ਗੱਲ ਕਰਦੇ, ਕੋਈ ਧਮਕੀ ਮਿਲੀ ਤੁਹਾਡੇ ਪਰਿਵਾਰ ਵੱਲੋਂ?
ਹਾਂ, ਮੈਨੂੰ ਮੈਨੂੰ ਮੇਰੇ ਦੋਸਤ ਨੂੰ ਫੋਨ ਆਇਆ ਮੇਰੇ ਨੂੰ ਅਮਰੀਕਾ ਵਿੱਚ ਬੈਠੇ ਨੂੰ, ਉਹਨੂੰ ਕਿਹਾ ਕਿ ਬਿਜ਼ਨਸ ਨੂੰ ਚੱਲਾ ਨਹੀਂ ਤੈਨੂੰ ਚੱਕ ਦੇਵਾਂਗੇ ਅਸੀਂ ਇਹਨੂੰ ਅਸੀਂ।
ਹੂੰ ਅੱਛਾ ਜੀ, ਉਹ ਕੁਝ ਪਤਾ ਕਿਹਨਾਂ ਨੇ ਧਮਕੀ ਦਿੱਤੀ ਹੋਊਗੀ?
ਇਹ ਸ਼ੰਕਰ ਸੰਧੂ ਤੋਂ ਫੋਨ ਗਿਆ ਸੀ ਉਹਨੂੰ।
ਸ਼ੰਕਰਵਾਲ ਸੰਧੂ ਸਾਹਿਬ, ਉਹ ਮੌਕੇ ਜਿਹੜੇ ਐਮ ਸੀ ਆ।
ਹਾਂਜੀ, ਮੁੱਖ ਸੀ। ਹਾਂਜੀ।
ਠੀਕ। ਨਹੀਂ, ਉਹਦੇ ਵਿੱਚ ਤੁਹਾਡਾ ਦਾ ਹੈਗਾ ਆਪਸ ਵਿੱਚ ਦਾ ਮੈਟਰ, ਇਹਦੇ ਵਿੱਚ ਤੁਹਾਡੇ ਬ੍ਰਦਰ ਜਿਹੜੇ ਕੈਨੇਡਾ ਬੈਠੇ ਉਹਨਾਂ ਦਾ ਵਿੱਚ ਕੀ ਰੋਲ ਹੈ?
ਨਹੀਂ, ਮੇਰਾ ਮੈਨੂੰ ਗਿਆ ਕਿਹਾ ਗਿਆ ਉਹਨਾਂ ਨੂੰ ਮੈਨੂੰ।
ਯਾਨੀ ਕਿ ਤੁਹਾਡੇ ਬ੍ਰਦਰ ਨੂੰ ਕਿਹਾ ਗਿਆ ਕਿ ਤੁਸੀਂ ਉਹਨੂੰ ਸਮਝਾ ਲਓ।
ਹਾਂ, ਮੇਰੇ ਕੋਲ ਮੇ- ਨਹੀਂ, ਮੇਰਾ ਬ੍ਰਦਰ ਨਹੀਂ ਆ, ਮੇਰਾ ਦੋਸਤ ਆ ਅਮਰੀਕਾ ਵਿੱਚ, ਅਮਰੀਕਾ ਹੀ ਦੋਸਤ ਆ।
ਠੀਕ ਹੈ।
ਮੇਰੇ ਕੋਲ ਕੈਨੇਡਾ ਦਾ ਵੀਜ਼ਾ, ਉਹ ਕਹਿੰਦਾ ਵੀਜ਼ਾ ਕੈਨੇਡਾ ਵੀ ਚਲੇ ਗਿਆ ਤੇ ਪਿੱਛੋਂ ਪਰਿਵਾਰ ਦੇ ਤਾਂ ਹੈਗੇ ਆ, ਦੇਖ ਲਵਾਂਗੇ ਇਹਨੂੰ।
ਓਕੇ। ਹੂੰ ਯਾਨੀ ਕਿ ਲ- ਨ- ਰੰਜਿਸ਼ ਤੁਹਾਡੇ ਨਾਲ ਆ, ਪਿੱਛੇ ਪਰਿਵਾਰ ਨੂੰ ਧਮਕੀ ਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਤੁਸੀਂ ਪੁਲਿਸ ਕੰਪਲੇਂਟ ਹੁਣ ਕੀਤੀ ਮੌਕੇ ਤੇ?
ਨਹੀਂ, ਹਲੇ ਮੈਂ ਕੰਪਲੇਂਟ ਨਹੀਂ ਕੀਤੀ, ਮੈਂ ਚੱਲਾਂ ਕੰਪਲੇਂਟ ਕਰਨ ਵਾਸਤੇ। ਮੈਂ ਮੈਂ ਦੇਖਦਾ ਐਸ ਐਚ ਓ ਸਾਹਿਬ ਬੈਠੇ, ਐਸ ਐਚ ਓ ਪਰਸਨ ਮਿਲ ਕੇ ਆਉਂਦਾ ਜਾ ਕੇ ਮੈਂ।
ਹੂੰ ਤੇ ਜਿਹੜੀ ਤੁਸੀਂ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ, ਉਹ ਉਹਨਾਂ ਦੀ ਟੀਮ ਨੇ ਕੀ ਕਾਰਵਾਈ ਪੂਰੀ ਹੋ ਗਈ ਜੀ?
ਨਹੀਂ, ਹਲੇ ਚੱਲ ਰਹੀ ਹੈ, ਹਲੇ ਇਨਕੁਆਇਰੀ ਚੱਲ ਰਹੀ ਹੈ ਹਲੇ। ਉਹਨਾਂ ਨੂੰ ਬੁਲਾਇਆ ਗਿਆ, ਗਏ ਕਿ ਨਹੀਂ ਗਏ ਪਤਾ ਨਹੀਂ ਹਲੇ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਕੀ ਪ੍ਰਸ਼ਾਸਨ ਤੋਂ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਪ੍ਰਸ਼ਾਸਨ ਮੰਗ ਕਿਆ ਕਰ ਰਿਹਾ, ਮੈਨੂੰ ਇਨਸਾਫ ਦਿਵਾਇਆ ਜਾਵੇ, ਮੈਨੂੰ ਜੋ ਬਣਦਾ ਕਾਰਵਾਈ ਉੱਤੇ ਕੀਤੀ ਜਾਵੇ ਉੱਤੇ।
ਹੂੰ।